ਏ ਹੈ ਕਰਨਵੀਰ ਕੌਰ ਦਾਦੇ ਦੀ लाड़ली ਪੁੱਤਰੀ। ਖੇਤ ਦੇ ਕੰਮ ਵੀ ਕਰਦੀ ਹੈ ਕਰਨਵੀਰ ਕੌਰ। ਕਹਿੰਦੀ ਸ਼ੁਰੂ ਤੋਂ ਹੀ ਸ਼ੌਂਕ ਰਿਹਾ ਖੇਤੀ ਕਰਦਾ। ਬਾਪੂ ਡਰਾਈਵਰੀ ਕਰਦਾ ਉਹ ਘਰ ਤੋਂ ਬਾਹਰ ਰਹਿੰਦਾ ਤੇ ਕਰਨਵੀਰ ਹੋਰੀ ਤਿੰਨ ਭੈਣਾਂ ਨੇ ਤੇ ਇਹ ਵੱਡੀ ਹੋਣ ਦੇ ਨਾਤੇ ਦਾਦੇ ਦੇ ਨਾਲ ਖੇਤੀ ਸਾਂਭਦੀ ਹੈ। ਕੱਲਾ ਖੇਤੀ ਦਾ ਸ਼ੌਂਕ ਨਹੀਂ ਕਹਿੰਦੀ ਘਰ ਦੇ ਕੰਮ ਵੀ ਕਰਦੀਆਂ ਤੇ ਨਾਲ-ਨਾਲ ਮਾਂ ਦੀ ਮਦਦ ਵੀ ਕਰਦੀਆਂ। ਕੌਕੀ ਚੁੱਲਾ ਚੌਂਕਾ ਵੀ ਸਾਹਮਣਾ ਜ਼ਰੂਰੀ ਹੈ ਕਹਿੰਦੀ ਜਿਹੜੇ ਟੀਚਰਾਂ ਕਰਦੇ ਆ ਉਹਨਾਂ ਦੇ ਮੂੰਹ ਬੰਦ ਕਰਨੇ ਆ ਅਜਿਹਾ ਕੰਮ ਕਰਨਾ ਕਿ ਲੋਕੀ ਖੜ ਖੜ ਧੱਕਣ ਜੀ ਪੰਡੇ ਨੂੰ ਜੀ ਵੀ ਮੇਰਾ ਭਰਾ ਕੰਮ ਕਰਦਾ ਜਾਂ ਮੇਰੀ ਪੋਤੀ ਕਰਦੀ ਹੈ ਜਾਂਦੀ ਆ ਦਾਦੇ ਦੇ ਨਾਲ ਖੇਤ ਨੂੰ ਕੰਮ ਕਰ ਰਹੇ ਨੇ ਕਈ ਵਾਰ ਰਾਤ ਨੂੰ 9 ਵਜੇ ਲਾਈਟ ਆਉਂਦੀ ਮੈਸੇਜ ਸਾਡੇ ਫੋਨ ਤੇ ਲੱਗਾ ਹੋਇਆ ਜੀ ਤੇ ਲਾਈਟ ਦਾ ਘਟਾ ਪਾਣੀ ਆਲੂਆਂ ਨੂੰ ਲਾਉਣਾ ਚੰਕਾ ਨਹੀਂ ਕਿ ਨੂੰ ਲਾਉਣਾ ਤਾਂ ਫਿਰ ਦਾਦੇ ਨੂੰ ਮੋਟਰਸਾਈਕਲ ਤੇ ਬਿਠਾ ਕੇ ਲੈ ਜਾਂਦੀ ਆ ਅਸੀਂ ਕੋਠੀ ਪਾਉਣ ਲੱਗੇ ਸੀ ਤਾਂ ਕੋਠੀ ਪਾਉਂਦੇ ਸਮੇਂ ਕਿਸੇ ਨੇ ਕਿਹਾ ਸੀ ਸਾਡੇ ਰਿਸ਼ਤੇਦਾਰ ਨੇ ਤੁਸੀਂ ਕੋਠੀ ਤਾਂ ਪਾਈ ਜਉਨੇ ਏਡੀ ਵੱਡੀ ਤੇ ਤੁਹਾਡੇ ਕਿਹੜਾ ਕੋਈ ਮੁੰਡਾ ਹੈ ਇੱਥੇ ਤਾਂ ਕੁੱਤਰੀ ਬੋਲਣੀ ਹੈ ਅਜੇ ਨਮਾਹ ਹਟਦਾਨ ਕੰਮ ਕਰ ਤਾਂ ਉਹ ਤਾਂ ਬਣਾ ਕੰਮ ਨਹੀਂ ਹੁੰਦਾ ਅਰੇ ਜੋ ਪੰਜੇ ਭਰਾ ਕਰਦੇ ਹੀ ਅਜੀ ਦੂਜੇ ਦੂਜੇ ਵੇਨੇ ਵੱਧ ਕੇ ਕੰਮ ਕਰਕੇ ਸਾਡੀ ਮਾਂ ਆਕੂਗੀ ਵੀ ਮੇਰਾ ਮੁੰਡਾ ਬਹੁਤ ਕੰਮ ਖਾਂਦਾ। ਮਾਪੇ ਨੂੰ ਜਿੰਨੀਆਂ ਏ ਕੁੜੀਆਂ ਲੋਈਦੀਆਂ ਸੌਂਰੀ ਬੈਠੀਆਂ ਵੀ ਲੋਕੀਆਂ ਨੇ। ਪਰਿਵਾਰ ਦੇ ਵਿੱਚ ਪਹਿਲਾਂ ਤਾਂ ਇਹ ਘਰ ਬਣਦੀਆਂ ਫਿਰ ਗਾਂ ਜਾ ਕੇ ਬਣਦੀਆਂ। ਜੀ ਇਹਨਾਂ ਦਾ ਦੇਣ ਨਹੀਂ ਬੁਢੀ ਸਕਦਾ। ਕੁੜੀਆਂ ਜਿਵੇਂ ਇਹਨਾਂ ਦੇ ਕੱਪੜੇ ਪਏ ਐ ਅਟੈਚੀ ਭਰਿਆ ਛੋਟੀ ਹੁੰਦੀ ਦੇ ਬੂਟ ਵੀ ਪਏ ਆ ਜਦੋਂ ਫਿਰ ਸਿਆਲ ਆਉਂਦਾ ਤੇ ਇਹ ਆਪਦੇ ਕੱਪੜੇ ਕੱਢ ਕੇ ਸਿਆਣਾਂ ਵਾਲੇ ਉਹਦੇ ਪਾ ਦਿੰਦੀਆਂ ਤੇ ਜੇ ਗਰਮੀ ਆਉਂਦੀ ਆ ਤੇ ਗਰਮੀ ਵਾਲੀਆਂ ਫਰਾਕਾ ਪਾ ਦਿੰਦੀਆਂ ਪਰ ਇਹਨਾਂ ਦੇ ਸ਼ੁਰੂ ਤੋਂ ਕਿੰਨਾ ਭੈਣਾਂ ਦੇ ਮੁੰਡੇ ਹੀ ਦੋਸਤਾਂ ਕੁੜੀਆਂ ਨੇ ਸਤਿ ਸ਼੍ਰੀ ਅਕਾਲ ਤੁਸੀਂ ਜੁੜੇ ਹੋ ਸਫਰ ਟੈਲੀਵਿਜ਼ਨ ਦੇ ਨਾਲ ਮੈਂ ਆ ਜੋਤ ਗਰੇਵਾਲ ਹਰ ਰੋਜ਼ ਦੀ ਤਰ੍ਹਾਂ ਇਸ ਵਾਰੀ ਵੀ ਇੱਕ ਨਵੀਂ ਕਹਾਣੀ ਲੈ ਕੇ ਆਇਆ ਕਹਾਣੀ ਇੱਕ ਪਰਿਵਾਰ ਦੀ ਹੈ ਬੜਾ ਹਸਪਕ ਪਰਿਵਾਰ ਹੈ ਪਰਿਵਾਰ ਦੇ ਵਿੱਚ ਤਿੰਨ ਲੜਕੀਆਂ ਹੁੰਦੀਆਂ ਲੜਕਾ ਨਹੀਂ ਹੁੰਦਾ ਪਰ ਦਾਦਾ ਜੀ ਦੀ ਇੰਨੀ ਗਾਈਡੈਂਸ ਆਪਣੀ ਪੋਤੀ ਨੂੰ ਉਹ ਪੋਤੀ ਨੂੰ ਹੀ ਪੋਤਾ ਬਣਾ ਦਿੰਦੇ ਆ ਖੇਤੀਬਾੜੀ ਕਰਦੀ ਉਹਨਾਂ ਦੇ ਨਾਲ ਖੇਤਾਂ ਦੇ ਵਿੱਚ ਕੰਮ ਕਰਦੀ ਆ ਬਾਹਰ ਅੰਦਰ ਵੀ ਜਾਣਾ ਹੁੰਦਾ ਤਾਂ ਉਹ ਪੋਤੀ ਹੀ ਪੋਤਿਆਂ ਵਾਂਗ ਦਾਦਾ ਜੀ ਦੇ ਨਾਲ ਰਹਿੰਦੀ ਹੈ ਤੇ ਮਾਂ ਦਾ ਵੀ ਪੁੱਤ ਬਣ ਕੇ ਰਹਿੰਦੀ ਆ ਆ ਉਹਨਾਂ ਨਾਲ ਗੱਲਬਾਤ ਕਰਦੇ ਆ ਸਭ ਤੋਂ ਪਹਿਲਾਂ ਪੜ੍ਹਨੀ ਸ਼ਸ਼ੀ ਕਾ ਕੀ ਗੱਲ ਜੀ ਇਹ ਪੜ੍ਹਨੀ ਇਹ ਜਿਹੜੀ ਖੇਤੀ ਹੈ ਇਹ ਖੇਤੀ ਸ਼ੌਂਕ ਹੈ ਜਾਂ ਮਜਬੂਰੀ ਹੈ ਸ਼ੌਂਕ ਹੈ ਮੇਰੇ ਅਕੋਰਡਿੰਗ ਤਾਂ ਸ਼ੌਂਕ ਆ ਜੀ ਇਹ ਕਿੰਨੇ ਟਾਈਮ ਤੋਂ ਕਰ ਰਹੇ ਹੋ ਤੁਸੀਂ ਨਿੱਕੀ ਹੁੰਦਿਆਂ ਨੂੰ ਸ਼ੌਕ ਸੀ ਹਾਂਜੀ ਛੋਟੀਆਂ ਦੀ ਤੁਸੀਂ ਸ਼ੌਕ ਸੀ ਉਦੋਂ ਹੀ ਮੈਂ ਦਾਦਾ ਜੀ ਨਾਲ ਜਾਂ ਡੈਡੀ ਨਾਲ ਚਲ ਜਾਂਦੀ ਸੀ ਖੇਤ ਜੀ ਤੇ ਉਦਾਂ ਹੀ ਖੇਤ ਦਾ ਕੰਮ ਕਰਵਾਉਂਦੀ ਸੀ ਜੀ ਅੱਜ ਕੱਲ ਦੀ ਜੇ ਗੱਲ ਕਰੀਏ ਤਾਂ ਸ਼ੌਕ ਇਹ ਮਿਟਦਾ ਜਾਂਦਾ ਕਿਤੇ ਨਾ ਕਿਤੇ ਸਾਡੇ ਨੌਜਵਾਨ ਵੀ ਖੇਤਾਂ ਦੇ ਵਿੱਚ ਘੱਟ ਕੰਮ ਕਰਦੇ ਨੰਦਰਤ ਆਉਂਦੇ ਆ ਜਦੋਂ ਬਾਪੂ ਜੀ ਇਹ ਕੰਮ ਕਰਦੇ ਆ ਖੇਤਾਂ 'ਚ ਲੋਕ ਲੋਕ ਨਹੀਂ ਕਹਿੰਦੇ ਕਿੱਧਰ ਕੁੜੀ ਨੂੰ ਖੇਤਾਂ 'ਚ ਲਈ ਫਿਰਦਾ ਨੂੰ ਘਰੇ ਸਾਗ ਬਣਾਉਣ ਦੇ ਇਹਨੂੰ ਰੋਟੀਆਂ ਬਣਾਉਣ ਦੇ ਗਾ ਜਾ ਕੇ ਇਦਾਂ ਦੀਆਂ ਚੀਜ਼ਾਂ ਕੰਮ ਆਉਣੀਆਂ ਵਿਆਹਣੀਆਂ ਕੱਲ ਨੂੰ ਇਦਾਂ ਨਹੀਂ ਕਹਿੰਦੇ ਨਹੀਂ ਬਿਲਕੁਲ ਨਹੀਂ ਅਜਿਹਾ ਸ਼ੌਂਕਾ ਇਹਨੂੰ ਸ਼ੌਂਕਾ ਕਰਨ ਦਾ ਜੀ ਇਹ ਕਰੂ ਦਾ ਮੁੰਡਾ ਹੀ ਆ ਜੀ ਮੁੰਡਾ ਬਣ ਕੇ ਕਰਦਾ ਜੀ ਮੁੰਡਾ ਬਣ ਕੇ ਕਰਦਾ ਅੱਜ ਕਰੂ ਤੇ ਉਹ ਜਿਹੜਾ ਡਿਆੜ ਗਿਆ ਵੀ ਜਾਵਾਂਗੇ ਤਾਂ ਵੀ ਤੇ ਸਾਡਾ ਜਿਹੜਾ ਮੁੰਡਾ ਕੰਮ ਕਰਕੇ ਕਰਦਾ ਸਾਰਾ ਕੁਝ ਬਹੁਤ ਵੱਡਾ ਕਰ ਦਈਏ ਠੀਕ ਹੈ ਹਾਂ ਫੇਰੇ ਆਉਂ ਆਂ ਵੀ ਆਖਣਾ ਮੋਟਰਸਾਈਕਲ ਤੇ ਜਾਣਾ ਗਾਂ ਪਿਸ਼ਾ ਅੱਛਾ ਇਹਨਾਂ ਨੇ ਕੋਈ ਪਰਵਾਹ ਨਹੀਂ ਗੱਲ ਅੱਛਾ ਠੀਕ ਹੈ ਉਹ ਜਿਹੜੇ ਬਾਈ ਬੈਠੇ ਆ ਨਾ ਤਾਂ ਉਹ ਉਹ ਘਟ ਜਾਂਦੇ ਆ ਤੁਹਾਡੇ ਨਾਲ ਹੈ ਨਾ ਉਹ ਕੰਮ ਕਰ ਬਹੁਤ ਹੁੰਦੇ ਆ ਹਾਂ ਗੱਲ ਕੰਮ ਟੰਡੇ ਹੋਰ ਘਰਾਂ ਦੇ ਵਿੱਚ ਵੱਡ ਘੱਟ ਏ ਨਾਲੇ ਕੰਮ ਸਿੱਖਦਾ ਮੰਦਾ ਜੀ ਮਗਰ ਜਾਂਦਾ ਆਉਂਦਾ ਲਾਉਂਦਾ ਜੀ ਬੰਦੇ ਨੂੰ ਜੀ ਵੀ ਮੇਰਾ ਭਰਾ ਕੰਮ ਕਰਦਾ ਜਾਂ ਮੇਰੀ ਪੋਤੀ ਕਰਦੀ ਐ ਹੂੰ ਬਹੁਤ ਹੁੰਦਾ ਬਹੁਤ ਜ਼ਾਰੇ ਵਧ ਗਏ ਬਾਪੂ ਜੀ ਕਈ ਵਾਰੀ ਇਹ ਵੀ ਹੁੰਦਾ ਵੀ ਰੀਲਾ ਦੇ ਵਿੱਚ ਕੰਮ ਕਰਦੇ ਨੌਜਵਾਨ ਜਾਂ ਲੜਕੀਆਂ ਆਉਂਦੀਆਂ ਇਹ ਸੱਚੀ ਵੀ ਕੰਮ ਕਰਦੇ ਨੌਲੇਜ ਖੇਤੀਬਾੜੀ ਵੀ ਦਿੰਦੇ ਉਹਨਾਂ ਨੂੰ ਪੂਰੀ ਵੀ ਆਪਾਂ ਇੰਨਾ ਪਾਣੀ ਲਾਉਣਾ ਆ ਸਮੇਂ 'ਚ ਪਾਣੀ ਲਾਉਣਾ ਇੰਨਾ ਇੰਨਾ ਆਈੜੇ ਪਾਉਣਾ ਇੰਨਾ ਪਰ ਲਾਉਣਾ ਹੂੰ ਪਾਤਲਾ ਰੱਖਣਾ ਜਾਂ ਮੂੰਹ ਆਏ ਮੋੜਨਾ ਸਾਰਾ ਕੋਸ ਹੁੰਦਾ ਵੀ ਕਿਤੇ ਪਾਣੀ ਟੁੱਟਿਆ ਟੱਟੇ ਵੀ ਗਾਲਾ ਵੀ ਪਈਆਂ ਦੰਦਾ ਇਸ ਉਹ ਜੀ ਬਹੁਤ ਵਾਰੀ ਟੱਟੇ ਜਾਂਦਾ ਫਿਰ ਗਾਲਾਂ ਵੀ ਪੈਂਦੀਆਂ ਤੂੰ ਚੰਗੀ ਤਰ੍ਹਾਂ ਕਰਕੇ ਆ ਤੇਰਾ ਕਿ ਕਿਤੇ ਆਈ ਨਹੀਂ ਜੀ ਕਰਦਾ ਹੁੰਦਾ ਵੀ ਅੱਜ ਤੋਂ ਬਾਅਦ ਨਹੀਂ ਕੰਮ ਕਰਨਾ ਨਹੀਂ ਨਹੀਂ ਇਦਾਂ ਨਹੀਂ ਕਰਦਾ ਹਾਂ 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 ਜੀ ਬਬਾਈ ਹਲੇ ਨਵਾ ਹੱਡਣਾ ਸ਼ਾਮ ਬਾਅਦ ਠੀਕ ਹਾਂ ਉਹ ਤਾਂ ਬਣਾ ਕੰਮ ਨਹੀਂ ਹੁੰਦਾ ਅਰੇ ਜੋ ਬੰਦੇ ਭਰਾ ਕਰਦੇ ਸੀ ਅਗੇ ਦੂਜੇ ਦੂਜੇ ਗਣੇ ਵੱਧ ਕੇ ਕੰਮ ਕਰਕੇ ਸਾਡੀ ਮਾਂ ਆਕੂਗੀ ਵੀ ਮੇਰਾ ਮੁੰਡਾ ਬਹੁਤ ਕੰਮ ਕਰਦਾ ਠੀਕ ਹੈ ਫੇ ਕੰਮ ਹੁੰਦਾ ਨਹੀਂ ਉਹ ਨਹੀਂ ਬਣਾ ਜੀ ਜੇ ਆਪਾਂ ਵੇਂ ਨਹੀਂ ਰਹੀਏ ਪਿੱਛੇ ਫੇ ਰੋਟੀ ਪਾਣੀ ਨੂੰ ਵੀ ਵੇਖਣਾ ਜੀ ਵੀ ਕੰਮ ਜੇ ਤਸਵੀ ਆਪਾਂ ਇਨਾ ਕੰਮ ਨਿਵੇੜਨਾ ਠੀਕ ਹੈ ਕਰਨਾ ਹੈ ਤੇ ਫਿਰ ਉਹਨਾਂ ਉਹਨਾਂ ਕੰਮ ਕਰਦੇ ਆ ਇਹ ਬੰਦੇ ਉਹਨਾਂ ਕਰਦੇ ਆ ਰੋਟੀ ਪਾਣੀ ਨੂੰ ਟਾਈਮ ਤੇ ਜਾ ਵਰਦਾ ਕਈ ਵਾਰੀ ਪਾਣੀ ਲੱਗਦੇ ਤਾਂ ਰੋਟੀ ਖਾਈ ਦੀ ਕਈ ਤਾਂ ਮੋਟਰਾਂ ਬੰਦ ਕਰਕੇ ਲਾਉਂਦੇ ਨੇ ਅਸੀਂ ਲੱਗਦੇ ਤੋਂ ਰੋਟੀ ਖਾਣੇ ਜੀ ਕਿਉਂ ਦੋ ਬਰਕੀਆਂ ਖਾਲੀਆਂ ਬੂ ਮੂਆਂ ਮੂਤਾਂ ਪਉਂਦੇ ਜਾਵੜੇ ਉੱਧਰ ਮੋਟਰ ਨਹੀਂ ਬੰਦ ਕਰਦੇ ਅੱਛਾ ਠੀਕ ਹੈ ਤੇ ਤੇ ਪੈੜੇ ਜੜੀਆਂ ਦੋਜੀਆਂ ਤੁਹਾਡੀਆਂ ਸਿਸਟਰ ਐ ਉਹ ਨਹੀਂ ਕਹਿੰਦੀ ਆ ਵੀ ਅੱਜ ਅਸੀਂ ਵੀ ਖੇਤ ਦਾ ਕੰਮ ਕਰਾਂਗੇ ਅਸੀਂ ਵੀ ਕੰਮ ਕਰਨ ਜਣਾ ਹਾਂਜੀ ਹਾਂਜੀ ਉਹ ਵੀ ਜਾਣਦੀ ਆ ਉਹ ਵੀ ਦਿੰਨ ਲਾ ਦਿੰਦੀ ਆ ਹਾਦੀ ਬੱਬਈ ਉਹ ਵੀ ਪੋਣਿਆਂ ਲਾ ਦਿੰਦੀ ਆ ਬਹੁਤ ਅੱਛਾ ਠੀਕ ਹੈ ਉਹ ਉਹ ਵੀ ਕਰਦੀ ਆ ਜੀ ਨਾਲ ਕੰਮ ਉਹ ਕਰਦੀ ਆ ਦਿਲ ਖੋਆਂ ਦਾ ਨਾਮ ਆਪੇ ਹੀ ਜਾਣਗੇ ਲੜਕੀ ਦੀ ਮਾਤਾ ਵੀ ਮਯੂ ਦਾਪਾ ਉਹਨਾਂ ਨਾਲ ਗੱਲਬਾਤ ਕਰਦੇ ਆ ਪੈਣੀ ਕਦੀ ਤੁਹਾਨੂੰ ਨਹੀਂ ਲੱਗਿਆ ਆਪਣਾ ਵੀ ਇਹ ਕਿਤੇ ਮੁੰਡਾ ਹੁੰਦੀ ਜਾਂ ਕਿੱਧਰ ਖੇਤਾਂ ਦੇ ਵਿੱਚ ਕੰਮ ਕਰੀ ਫਿਰਦੇ ਹੁੰਦੇ ਆ ਕਈ ਵਾਰੀ ਇਹ ਵੀ ਹੁੰਦਾ ਵੱਡੇ ਬਜ਼ੁਰਗਾਂ ਨੂੰ ਕਿਹਾ ਵੀ ਨਹੀਂ ਜਾਂਦਾ ਵੀ ਕਿੱਧਰ ਖੇਤ ਚ ਲਈ ਫਿਰਦੇ ਆ ਕਿੱਧਰ ਜਵਾਕਰ ਨੂੰ ਠੰਡੇ ਪਾਣੀ ਚ ਲਈ ਫਿਰਦੇ ਕਿਉਂਕਿ ਅਕਸਰ ਮਾਵਾਂ ਨੂੰ ਫਿਕਰ ਹੁੰਦਾ ਨਹੀਂ ਜੀ ਮੈਨੂੰ ਨਹੀਂ ਫਿਕਰਗਾ ਕਿਉਂਕਿ ਮੇਰੇ ਤੋਂ ਵੱਧ ਮੇਰੇ ਸਾਰਾ ਸਭ ਨੂੰ ਫਿਕਰ ਆ ਜੀ ਸਾਨੂੰ ਮਿਲਨੀ ਹੈ ਜੇ ਕਿਤੇ ਪਪਾਈ ਪਾਣੀ ਵੀ ਲਾਉਂਦੇ ਆ ਜਾਂ ਇਹ ਵੀ ਕਾਰਨ ਜਾਂਦੀ ਆ ਦਾਦੇ ਦੇ ਨਾਲ ਖੇਤ ਨੂੰ ਕੰਮ ਕਰ ਰਹੇ ਨੇ ਕਈ ਵਾਰ ਰਾਤ ਨੂੰ 9 ਵਜੇ ਲਾਈਟ ਆਉਂਦੀ ਮੈਸੇਜ ਸਾਡੇ ਫੋਨ ਤੇ ਲੱਗਾ ਹੋਇਆ ਤੇ ਲਾਈਟ ਦਾ ਘਟਾ ਪਾਣੀ ਆਲੂਆਂ ਨੂੰ ਲਾਉਣਾ ਚੰਕਾ ਨੂੰ ਲਾਉਣਾ ਤਾਂ ਫਿਰ ਦਾਦੇ ਨੂੰ ਮੋਟਰਸਾਈਕਲ ਤੇ ਬਿਠਾ ਕੇ ਲੈ ਜਾਂਦੀ ਆ ਅੱਛਾ ਰਾਤ ਨੂੰ ਵੀ ਪਾਣੀ ਲਾਉਂਦੇ ਆ ਲਾਉਂ ਜਾਂਦੇ ਆ ਫਿਰ ਕਈ ਵਾਰ ਲਾਈਟ ਦਾ ਹੋ ਜਾਂਦਾ ਮੇਰੇ ਵੀਰੇ ਦਾ ਜੀ ਤੇ ਜੇ ਦਿਨੇ ਆ ਤਾਂ ਫਿਰ ਦਿਨੇ ਚਲੀ ਜਾਂਦੀ ਮੈਨੂੰ ਨਹੀਂ ਲੱਗਦਾਗਾ ਵੀ ਨਹੀਂ ਰੋਕਣਾ ਚਾਹੀਦਾ ਜੀ ਕਦੇ ਤੁਹਾਨੂੰ ਅੰਦਰ ਆ ਘਰ ਦੇ ਨਹੀਂ ਕਿਹਾ ਵੀ ਭੈਣੇ ਇਧਰ ਇਹਨੂੰ ਕਿੱਧਰ ਖੇਤ ਭੇਜਿਆ ਨੇ ਇਹਨੂੰ ਤੁਸੀਂ ਘਰੇ ਰੋਟੀ ਬਲੋੜੀ ਸਿਖਾਓ ਇਹਨੂੰ ਸਾਗ ਬਲੋੜਾ ਸਿਖਾਓ ਕਿਉਂਕਿ ਪੰਜਾਬ ਦੀਆਂ ਔਰਤਾਂ ਦੀ ਸੋਚ ਆਪਾਂ ਕਹਿ ਸਕਦੇ ਇੱਕ ਚੁੱਲ੍ਹੇ ਤੱਕ ਸੀਮਤ ਹੈ ਨਹੀਂ ਬੱਸ ਮੈਨੂੰ ਨਹੀਂ ਕਿਹਾ ਕਿਉਂਕਿ ਅਸੀਂ ਆਪ ਹੀ ਖੋਦ ਸਾਡੀ ਫੈਮਿਲੀ ਪੜੀ ਲਿਖੀ ਆ ਲੋਕ ਜੇ ਕਹਿਣਗੇ ਫਿਰ ਮੇਰੇ ਤਾਂ ਥੋੜਾ ਜਿਆਦਾ ਡਰ ਵੀ ਜਾਂਦੇ ਆ ਵੀ ਇਹਨਾਂ ਨੂੰ ਕੁੜੀਆਂ ਨੂੰ ਇਹ ਕਹਿ ਦਿੰਦੇ ਆ ਵੀ ਇਹਨਾਂ ਨੂੰ ਤੁਸੀਂ ਖੁੱਲ੍ਹ ਵਾਲੀ ਦਿੱਤੀ ਆ ਪਰ ਮੈਂ ਕਹਨੀ ਹੁੰਨੀ ਆ ਵੀ ਨਹੀਂ ਖੋਲ ਨਹੀਂ ਦਿੱਤੀ ਕੁੜੀਆਂ ਨਹੀਂ ਇਹ ਮੁੰਡੇ ਹੀ ਆ ਜੀ ਫਿਰ ਕਈ ਤਾਂ ਹੈ ਸਾਡੇ ਗਵੰਢੀ ਆ ਵੀਰ ਜੀ ਉਹ ਆ ਕੇ ਮੈਨੂੰ ਇੱਕ ਦਿਨ ਮੈਨੂੰ ਬੜਾ ਮਾਣ ਹੋਇਆ ਮੈਨੂੰ ਆ ਕੇ ਕਹਿੰਦੇ ਕਿ ਮੈਂ ਘਰੇ ਜਾ ਕੇ ਆਪ ਦੇਵ ਘਰਦਿਆਂ ਨੂੰ ਦਿਖਾਉਣਾ ਹੁੰਦਾ ਵੀਡੀਓ ਵੀ ਆਹ ਵੇਖੋ ਕੁੜੀ ਆ ਤੁਹਾਡੇ ਨਾਲੋਂ ਤਾਂ ਚੰਗੀ ਜਿਹੜੀ ਖੇਤ ਚ ਜਾ ਕੇ ਕੰਮ ਕਰਦੀ ਆ ਫਿਰ ਮੈਨੂੰ ਮਾਣ ਮਹਿਸੂਸ ਜਾਂ ਹੁੰਦਾ ਵਧੀਆ ਲੱਗਦਾ ਠੀਕ ਐ ਇੱਕ ਤੜਕ ਗਿਲਾਸ਼ ਇਕਵਾਇਆ ਰੱਬ ਦੇ ਪ੍ਰਤੀ ਵੀ ਸਾਨੂੰ ਤਿੰਨ ਧੀਆ ਦੇ ਦੀਆਂ ਤੇ ਇੱਕ ਲੜਕਾ ਵੀ ਬਣਦਾ ਨਹੀਂ ਮੈਨੂੰ ਨਹੀਂ ਆਇਆ ਮੈਂ ਤਾਂ ਰੱਬ ਦਾ ਸ਼ਿਕਰਾਨਾ ਕਰਦੀ ਹੁੰਨੀ ਆ ਜੀ ਇਹ ਆਲਾ ਜਾਣਾ ਨਹੀਂ ਸੀ ਉਹ ਹੋ ਕੇ ਰਹਿਣੀ ਹੋਣੀ ਸੀ ਜੋ ਤਕਦੀਰ ਕਰਦੀ ਹੈ ਬਾਪੂ ਜੀ ਵੈਸੇ ਇੱਕ ਇਹ ਵੀ ਆ ਵੀ ਮੁੰਡੇ ਕਾ ਤਕੰਮ ਕਰਦੇ ਆ ਹਨਾ ਖੇਤਾਂ ਦੇ ਵਿੱਚ ਹਾਂ ਜੀ ਮਾਪੇ ਨੂੰ ਜਿੰਨੀਆਂ ਇਹ ਕੁੜੀਆਂ ਲੋਜਦੀਆਂ ਸਭ ਨਹੀਂ ਬੈਠੀਆਂ ਵੀ ਲੋਚੀ ਜਾਂਦੇ ਪਰਿਵਾਰ ਦੇ ਵਿੱਚ ਪਹਿਲਾਂ ਤਾਂ ਇਹ ਘਰ ਬੰਦੀਆਂ ਫਿਰ ਗਾਂ ਜਾ ਕੇ ਬੰਦਦੀਆਂ ਜੀ ਇਹਨਾਂ ਦਾ ਦੇਣ ਨਹੀਂ ਕੋਈ ਦੇ ਸਕਦਾ ਜੀ ਇਹ ਪਰਿਵਾਰ ਦਾ ਜੀ ਤੇ ਮੁੰਡੇ ਦਾ ਤਾਂ ਪਤਾ ਹੀ ਕੋਈ ਨਹੀਂ ਕਿਦਾਂ ਬੋਲ ਜਾਣਾ ਉਲਟਾ ਚਲੋ ਠੀਕ ਆ ਮਾਪੇ ਨੂੰ ਮੁੰਡਾ ਹੀ ਲੋਜਦਾ ਮਾਪਾ ਤੇ ਮੁੜ ਕੇ ਚੇਤਾ ਹੁੰਦਾ ਜੀ ਉਹ ਗੱਲਾਂ ਸੌਂਕੇ ਪਾਸੇ ਆਸੇ ਜੀ ਇੱਕ ਗੱਲ ਬਾਪੂ ਜੀ ਹੋਰ ਐ ਇਹ ਕਹਿੰਦੇ ਵੀ ਜਿਹੜੀਆਂ ਧੀਆ ਉਹ ਦੁੱਖ ਵੀ ਮਾਪਿਆਂ ਦਾ ਬਾਹਲਾ ਲੋਜਦੀਆਂ ਹਨਾ ਵੀ ਬਹੁਤ ਫਿਕਰ ਕਰਦੀਆਂ ਹਰ ਵਕਤ ਪੇਕੜ ਕਰਦੀਆਂ ਜੀ ਜੇ ਜੇ ਕਿਤੇ ਪੜੇ ਇਹੀ ਹੈ ਨਾ ਕਿਤੇ ਪੁੱਤ ਹੁੰਦਾ ਇਹ ਨਹੀਂ ਲੱਗਦਾ ਵੀ ਉਹਨੇ ਘੱਟ ਫਿਕਰ ਕਰਨੀ ਸੀ ਮੈਂ ਸੋਚਦੀ ਹੁੰਨੀ ਆ ਵੀ ਜੇੇ ਆਕਾਸ਼ ਮੁੰਡੇ ਹੁੰਦੇ ਤਾਂ ਅੰਦਰ ਨਹੀਂ ਬਿਠਾਏ ਜਾਂਦੇ ਤੇ ਕੁੜੀਆਂ ਨੂੰ ਤਾਂ ਕੋਈ ਕੂਰਕੀ ਵੀ ਬਿਠਾ ਦੂ ਪਰ ਨਹੀਂ ਮੈਂ ਤਾਂ ਕੁੜੀਆਂ ਵੀ ਮੁੰਡਿਆਂ ਕੋ ਬਾਹਰ ਖੁਲੀਆਂ ਛੱਡੀਆਂ ਤਾਂ ਪਰ ਮੈਨੂੰ ਕੋਈ ਵੀ ਲੱਗਾ ਇਹ ਇਹ ਜਿਵੇਂ ਆਪਣਾ ਮਿੱਤਰ ਹੁੰਦੇ ਆ ਮੁੰਡਿਆਂ ਦੇ ਤਾਂ ਹੈ ਨਾ ਤੇ ਫਿਰ ਇਹ ਇਹਨਾਂ ਦੀਆਂ ਜਿਹੜੀਆਂ ਸਹੇਲੀਆਂ ਵਾ ਉਹ ਨਹੀਂ ਉਹ ਤਾਂ ਗੁੱਡੀਆਂ ਪਟੂਲੇ ਖੇਡਦੀਆਂ ਹੋਣਗੀਆਂ ਤੇ ਇਹ ਖੇਤਾਂ ਦੇ ਵਿੱਚ ਕੰਮ ਕਰਦੀਆਂ ਲੇਕਿਨ ਗੁੱਡੀ ਤੇ ਇਹਦੇ ਕੋਲੇ ਸ਼ੁਰੂ ਤੋਂ ਹੈਗੀ ਐ ਇੱਕ ਜੀ ਉਹਦਾ ਕਹਿੜਾ ਨਹੀਂ ਛੱਡਦੀ ਸਿਆਲਾਂ ਚ ਮੇਰੇ ਸ਼ੌਂਕ ਸੀ ਵੀ ਮੈਂ ਨਾ ਇਹਨਾਂ ਦੇ ਨਿੱਕੀਆਂ ਹੁੰਦੀਆਂ ਵਾਲੇ ਜਿਹੜੇ ਛੋਟੇ ਛੋਟੇ ਕੱਪੜੇ ਸੀ ਜਿਹੜੇ ਸੋਹਣੇ ਸੋਹਣੇ ਹੁੰਦੇ ਸੀ ਮੈਂ ਉਹ ਇਹਨਾਂ ਦੇ ਤਿੰਨਾਂ ਭੈਣਾਂ ਦੇ ਸਾਹਮਣੇ ਕੇ ਰੱਖਦੀ ਹੁੰਦੀ ਸੀ ਮੇਰੇ ਕੋਲੇ ਅੱਜ ਵੀ ਇਹਨਾਂ ਦੇ ਕੱਪੜੇ ਪਏ ਆ ਟੈਚੀ ਭਰਿਆ ਛੋਟੀ ਹੁੰਦੀ ਦੇ ਬੂਟ ਵੀ ਪਏ ਆ ਜਦੋਂ ਫਿਰ ਸਿਆਲ ਆਉਂਦਾ ਤੇ ਇਹ ਆਪਦੇ ਕੱਪੜੇ ਕੱਢ ਕੇ ਸਿਆਣ ਵਾਲੇ ਉਹਦੇ ਪਾ ਦਿੰਦੀਆਂ ਤੇ ਜੇ ਗਰਮੀ ਆਉਂਦੀ ਆ ਤੇ ਗਰਮੀ ਵਾਲੀਆਂ ਫਰਾਕਾਂ ਪਾ ਦਿੰਦੀਆਂ ਪਰ ਇਹਨਾਂ ਦੇ ਸ਼ੁਰੂ ਤੋਂ ਤਿੰਨਾਂ ਭੈਣਾਂ ਦੇ ਮੁੰਡੇ ਹੀ ਦੋਸਤ ਆ ਕੁੜੀਆਂ ਨਹੀਂ ਦੋਸਤ ਤੇ ਪੜੇ ਔਕਵਰਡ ਨਹੀਂ ਲੱਗਦਾ ਕਿਉਂਕਿ ਅੱਜਕੱਲ ਪਿੰਡਾਂ ਦੀ ਸੋਚ ਦੀ ਜੇ ਗੱਲ ਕਰੀਏ ਇੱਕ ਔਕਵਰਡ ਆ ਪਿੰਡ ਦੇ ਲੋਕ ਕਿਹਾ ਜਾਂਦਾ ਉਹਨਾਂ ਦੀ ਸੋਚ ਠੀਖੜੀ ਹੈ ਇਹ ਵੀ ਕਹਿੰਦੇ ਆ ਨਾਲੇ ਹਾਂ ਕਹਿੰਦੇ ਆ ਪਰ ਮੈਨੂੰ ਨਹੀਂ ਲੱਗਦਾ ਜਦੋਂ ਮੈਨੂੰ ਕੋਈ ਕਹੂਗਾ ਫਿਰ ਮੈਨੂੰ ਲੱਗੂਗਾ ਪਰ ਮੈਂ ਲੋਕਾਂ ਦੀਆਂ ਜਰੂਰ ਸੁਣਦੀ ਆ ਲੋਕ ਕਹਿੰਦੇ ਆ ਵੀ ਸਾਡੀਆਂ ਕੁੜੀਆਂ ਆ ਪਰ ਮੈਨੂੰ ਨਹੀਂ ਲੱਗਦਾ ਮੈਨੂੰ ਵਧੀਆ ਹੀ ਲੱਗਦੀਆਂ ਕਦੇ ਕਦੇ ਕਿਸੇ ਦਾ ਕੋਈ ਤਾਨਾ ਚੇਤੇ ਆਉਂਦਾ ਕੋਈ ਗੱਲਬਾਤ ਚੇਤੇ ਆਉਂਦੀ ਹੈ ਕਦੇ ਕਿਸੇ ਨੇ ਕੋਈ ਤਾਨਾ ਮਾਰਿਆ ਹੋਵੇ ਕਦੇ ਲੜਕੇ ਨੂੰ ਲਾ ਕੇ ਸਾਡੇ ਹੀ ਰਿਸ਼ਤੇਦਾਰ ਸੀ ਕੋਈ ਪਰ ਮੈਂ ਕਹਿਣਾ ਨਹੀਂ ਚਾਹੁੰਦੀ ਜਦੋਂ ਵੀਡੀਓ ਦੇਖਣਗੇ ਉਹਨਾਂ ਨੂੰ ਪਤਾ ਲੱਗ ਜਾਊ ਕਿ ਵੀ ਮੈਨੂੰ ਕਹਿੰਦੇ ਆ ਅਸੀਂ ਇਹ ਕੋਠੀ ਪਾਉਣ ਲੱਗੇ ਸੀ ਤਾਂ ਕੋਠੀ ਪਾਉਂਦੇ ਸਮੇਂ ਕਿਸੇ ਨੇ ਕਿਹਾ ਸੀ ਜਨੈ ਏਡੀ ਵੱਡੀ ਤੇ ਤੁਹਾਡੇ ਕਿਹੜਾ ਕੋਈ ਮੁੰਡਾ ਹੈ ਇੱਥੇ ਤੱਕ ਉੱਤਰ ਹੀ ਬੋਲਨੇ ਆ ਲੋਕੀ ਇਹ ਵੀ ਕਹਿੰਦੇ ਆ ਵੀ ਤੁਹਾਡੀਆਂ ਜ਼ਮੀਨਾਂ ਵੇਚ ਜਾਣੀਆਂ ਉਹ ਕਿਹਨੇ ਸਾਹਮਣੀਆਂ ਸਾਹਮਣਾ ਤਾਂ ਬਗਾਨੇ ਕਰ ਕਰ ਆ ਲੈਣੇ ਚਾਹੀਏ ਨੇ ਸਭ ਉਹੀ ਹੋ ਗਿਆ ਨਾ ਕਹਿੰਦੇ ਸੀ ਵੀ ਕੋਠੀਆਂ ਤਾਂ ਪਾਈ ਜਾਂਦੇ ਆ ਤੇ ਇੱਥੇ ਤਾਂ ਉੱਤਰ ਬੋਲਨੇ ਆ ਜੀ ਪਰ ਦੋ ਖੋਦੋ ਲੱਗਾ ਸੀਗਾ ਪਰ ਉਦੋਂ ਚੁੱਪ ਕਰ ਗਏ ਸੀ ਪਰ ਸਬਰ ਦਾ ਘੁੱਟ ਭਰਿਆ ਸੀ ਤਾਂ ਵਾਈ ਗੁਰੂ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ ਜੀ ਤੁਸੀਂ ਜਦੋਂ ਖੇਤ ਦੇ ਵਿੱਚ ਕੰਮ ਕਰਦੇ ਆ ਤੇ ਤੋਂ ਕੋਈ ਤਾਨੇ ਮਿਹਣੇ ਵਾਲੀ ਗੱਲ ਸਾਹਮਣੇ ਨਹੀਂ ਜਾਂ ਸਕੂਲ ਦੇ ਵਿੱਚ ਹੀ ਫਰੈਂਡ ਕਹਿੰਦੀਆਂ ਵੀ ਤੂੰ ਕੀ ਕੰਮ ਕਰਦੀ ਆ ਤੂੰ ਹੋਰ ਕੰਮ ਕਰਿਆ ਕਰ ਨਹੀਂ ਨਹੀਂ ਸਾਰੇ ਮਤਲਬ ਇਦਾਂ ਨਹੀਂ ਕਹਿੰਦੇਗੇ ਸਾਰਿਆਂ ਨੂੰ ਮਾਣ ਹੁੰਦਾ ਵੀ ਇਹ ਕੰਮ ਕਰਦੀ ਆ ਵੀ ਅਸੀਂ ਵੀ ਕਰੀਏ ਬਹੁਤ ਸਾਰੀਆਂ ਫਰੈਂਡਸ ਆ ਮੇਰੀ ਰੀਸਣਾ ਕਰਨ ਲੱਗ ਗਈਆਂ ਕੰਮ ਕਰਵਾਉਣ ਵਾਲੇ ਕੁੜੀਆਂ ਵੀ ਆ ਨਾ ਵਿੱਚ ਸਾਰੇ ਪਗਾਂਤਾਂ ਦੇ ਬੰਦੇ ਹੁੰਦੇ ਆ ਵਿੱਚ ਕੰਮ ਕਰਾਉਣ ਵਾਲੇ ਵੀ ਹੁੰਦੇ ਆ ਮਾਪੇ ਵੀ ਘਰੋਂ ਕਹਿੰਦੇ ਵੀ ਬਹੁਤ ਚੰਗਾ ਜੀ ਵੇ ਕਮੋਂ ਜਿਹੜੇ ਕੁੜੀਆਂ ਕਰਾਈਆਂ ਦੀ ਬਹੁਤ ਚੰਗਾ ਅੱਧਾ ਟਾਈਮ ਦਾ ਪਿਆਰਾ ਬਾਹਰ ਕੰਮ ਕਰਨ ਨੂੰ ਅੱਧਾ ਘਰ ਵੀ ਕਰ ਸਕਦੀ ਹੈ ਇਹ ਕਰੇ ਦਾ ਜੀ ਇੱਕ ਇੱਕ ਗੱਲ ਹੋਰ ਆ ਬਾਪੂ ਜੀ ਮੈਂ ਇੱਥੇ ਹੀ ਗੱਲ ਰੱਖੂਗਾ ਉਧਰ ਭੈਣ ਹੋਰੀ ਬੈਠਿਆ ਪੜੇ ਇੱਕ ਗੱਲ ਬਹੁਤ ਆਉਂਦੀ ਆ ਲੇਡੀਜ਼ ਬਹੁਤ ਕਹਿ ਦਿੰਦੀਆਂ ਵੀ ਮੈਂ ਘਰੇ ਇੰਨਾ ਕੰਮ ਕਰਦੀ ਆ ਮੈਂ ਥੱਕ ਗਈ ਤੇ ਇਹ ਭੈਣ ਹੋਰੀ ਨਹੀਂ ਕਦੇ ਕਹਿੰਦੇ ਕਿਉਂਕਿ ਖੇਤ 'ਚ ਵੀ ਕੰਮ ਕਰਦੇ ਤੇ ਕਹਿੰਦੇ ਵੀ ਘਰੇ ਵੀ ਕਰਦੇ ਕੰਮ ਨਹੀਂ ਇਹਨਾਂ ਨਹੀਂ ਨਹੀਂ ਕਿਹਾ ਜੀ ਸਗਤ ਜਦੋਂ ਮੈਂ ਘਰੇ ਹੁੰਨੀ ਆ ਉਦੋਂ ਤਾਂ ਇਹ ਘਰ ਦਾ ਕੰਮ ਘਟ ਕਰਦੀ ਆ ਤਾਂ ਜਦੋਂ ਮੈਂ ਘਰੇ ਨਹੀਂ ਹੁੰਦੀ ਕਿਤੇ ਚਲੀ ਜਾਨੀ ਆ ਰਾਤ ਵੀ ਲਾਇਉਣੀ ਜੇ ਮੈਂ ਘਰੇ ਨਹੀਂ ਹੁੰਦੀ ਤੇ ਉਦੋਂ ਫਿਰ ਸਵੇਰ-ਸਵੇਰ ਫਿਰ ਮੈਨੂੰ ਮਗਰ ਫੋਲ ਆਉਂਦੀ ਆ ਲੈ ਮੰਮੀ ਹੁਣ 8:00 ਤੇ ਮੈਂ ਬੇਲੀ ਹੋ ਕੇ ਵੀ ਬੈਠ ਗਈ ਮੈਂ ਘਰ ਦਾ ਵੀ ਸਾਰਾ ਝਾੜੂ ਪੋਚੇ ਲਾਤੇ ਕੱਪੜੇ ਵੀ ਧੋਤੇ ਸਾਰਾ ਕੰਮ ਕਰਤਾ ਤੇ ਹੁਣ ਜਦੋਂ ਪਾਪਾ ਜੀ ਆਏ ਬਸ ਰੋਟੀ ਖਵਾ ਕੇ ਫਿਰ ਅਸੀਂ ਖੇਤ ਨੂੰ ਜਾਣਾ ਜੀ ਫਿਰ ਚਾਹ ਦੀ ਬੋਤਲ ਬਣਾਉਣੀ ਤੇ ਨਾਲ ਲੈ ਜਾਣੀ ਉੱਥੇ ਹੀ ਪੀਣੀ ਹੈ ਇਹਨਾਂ ਨੇ ਠੀਕ ਇੱਕ ਗੱਲ ਤੁਹਾਨੂੰ ਵੀ ਮੈਂ ਪੁੱਛੂਗਾ ਇਹ ਜਿਵੇਂ ਇਹ ਲੜਕੀ ਆ ਪਰ ਲੜਕਿਆਂ ਵਾਂਗੂ ਭੈਣ ਦਾ ਹਨਾ ਰਹਿਣਾ ਸਹਿਣਾ ਖੇਤਾ 'ਚ ਕੰਮ ਵੀ ਕਰਾ ਦਿੰਦੇ ਆ ਬਾਪੂ ਜੀ ਨਾਲ ਵੀ ਤੁਹਾਨੂੰ ਵੀ ਇਹਦੇ ਨਾਲ ਬਹੁਤ ਫਰਕ ਪੈਂਦਾ ਹੋਊਗਾ ਬਹੁਤ ਸੌਖੇ ਹੋਗੇ ਹੋਵੋਗੇ ਮੈਨੂੰ ਬਹੁਤ ਆਸਰਾ ਆਉਂਦਾ ਇਹਦਾ ਇਹ ਮੇਰੇ ਬੰਦਾ ਆਪ ਦਾ ਦੂਜਾ ਕੰਮ ਕਰ ਲੈਂਦਾ ਇਹਨੂੰ ਟਰੈਕਟਰ ਦੇ ਬਾਹਰ ਹੀ ਦਿਆ ਜੀ ਹਾਂ ਠੀਕ ਹੈ ਤੇ ਬਈ ਤੁਸੀਂ ਆਪ ਕੰਮ ਤੇ ਚੱਲ ਜਨਦੇ ਇਹਨੂੰ ਟਰੈਕਟਰ ਦੇਖਦੇ ਰਹਿੰਦੇ ਕਦੇ ਹੋਰ ਕਦੇ ਪਹਿਲੇ ਜਿਵੇਂ ਟਰੈਕਟਰ ਦੀ ਗੱਲ ਕਰੀਏ ਕਾਸੀ ਚ ਮਾਰਿਆ ਮੂਰਿਆ ਵੀ ਇਹ ਪਹਿਲੀ ਨੀ ਤਾਂ ਮਾਰਿਆ ਹੁਣ ਨਹੀਂ ਨਹੀਂ ਜੋਈ ਟਰੈਕਟਰ ਵੀ ਸਿੱਖਿਆ ਕੀ ਤੁਸੀਂ ਡੈਡੀ ਤੁਸੀਂ ਤੇ ਮੋਟਰਸਾਈਕਲ ਉਹ ਸਿਸਟਰ ਨੇ ਸਖਾਇਆ ਉਹ ਤਾਂ ਉਹ ਤਾਂ ਸਿੱਟੇ ਹੀ ਹੋਣਾ ਕਿਤੇ ਨਾ ਕਿਤੇ ਮਾਰਿਆ ਹੋਣਾ ਇੱਕ ਵਾਰੀ ਵੀ ਨਹੀਂ ਜੀ ਕਿਉਂਕਿ ਇਹ ਪੰਜਾਬ ਦੀਆਂ ਕੁੜੀਆਂ ਦੀ ਗੱਲ ਕਰੀਏ ਇੱਕ ਗੱਲ ਹਾਸੇ ਵਾਲੀ ਵੀ ਆ ਕਿ ਇਹਨਾਂ ਨੂੰ ਐਕਟਿਵਾ ਨਹੀਂ ਚੱਜ ਚੱਦਲਾ ਚਲਾਉਣੀ ਹੁੰਦੀ ਤੁਸੀਂ ਐਡਾ ਵੱਡਾ ਟਰੈਕਟਰ ਲਈ ਫਿਰਦੇ ਹੋ ਅੱਜ ਮੈਨੂੰ ਐਕਟਿਵਾ ਨਹੀਂ ਵਧੀਆ ਲੱਗਦੀ ਪਰ ਮੋਟਰਸਾਈਕਲ ਸਪਲੈਂਡਰ ਆ ਉਹੀ ਵਧੀਆ ਲੱਗਦਾ ਜਮਾਂ ਨਹੀਂ ਸਿੱਟਿਆ ਐਵੇਂ ਕੋਈ ਨਹੀਂ ਕਰ ਲੋ ਰਾਤੀ ਹੁਣ ਬਿਲਕੁਲ ਹਾਂਜੀ ਨਹੀਂ ਬੰਦ ਇਹ ਗੱਲ ਸੱਚ ਆ ਕਹਿੰਦੇ ਵੀ ਜਿਹੜੀਆਂ ਲੜਕੀਆਂ ਵਾ ਉਹਨਾਂ ਨੂੰ ਸਕੂਟਰ ਹੀ ਚਲਾਉਣ ਦੀ ਪਰ ਇਹ ਐਡਾ ਵੱਡਾ ਟਰੈਕਟਰ ਲਈ ਫਿਰਦੀ ਆ। ਉਹ ਵੀ ਆਉਣਾ ਆਜ ਮੈਂ ਨਾ ਜਿਹੜੀ ਬੰਦ ਸੋਚਣਾ ਚਲਾਉਣੀ ਚੀਜ਼ ਆ। ਉਹ ਵੱਡਕਾ ਉਹ ਇੱਕਦਮ ਕੁੜੀਆਂ ਹੁਣ ਆਉਂਦੀਆਂ ਡਰ ਲਾਉਣੇ ਵੀ ਆਉਂਦੀਆਂ ਨਾ ਤੇ ਮੈਂ ਉਹਨਾਂ ਨੂੰ ਕਹਿੰਦਾ ਟੇ ਚਲਾਉਣੀ ਆ। ਜੀ ਤੇ ਇਸ ਗੱਲ ਨੂੰ ਇਹ ਆਪ ਹੀ ਡਰ ਕੇ ਚਲਾਉਣੀ ਆ ਰੱਬ ਨੇ। ਜੀ ਗਵੇਂ ਨਾ ਮਾਪਿਓ ਹੋਵੇ ਉਵੇਂ ਬੱਚਾ ਚੱਲਦਾ ਮਗਰ ਕਿ ਮਾਪਿਓ ਕਿਸੇ ਪਾਸੇ ਆ ਮਾਰਾ ਚੰਗਾ ਕਿ ਨਹੀਂ ਉਵੇਂ ਮਗਰ ਬੱਚੇ ਜੀ ਬਾਪੂ ਜੀ ਇਹ ਕਰੋ ਇਹ ਘਰ ਤੇ ਮਿਹਰ ਆ ਜੀ ਇੱਕ ਗੱਲ ਹੋਰ ਬਾਪੂ ਜੀ ਜਿਵੇਂ ਮੁੰਡੇ ਲੜਦੇ ਆ ਕੁੱਟ-ਕੁੱਟੋਂਦੇ ਕਿਸੇ ਨੂੰ ਇਹ ਵੀ ਫਿਰ ਕਿਸ ਨੂੰ ਕੁੱਟ-ਕੁੱਟ ਕੇ ਆਉਂਦੀ ਆ ਨਾ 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 ਹਾਂ ਜੀ ਉਹ ਉਧਰ ਗੱਲ ਨਿਕਲ ਆਈ ਬਈ ਮਾਈਕ ਭਾਈ ਉਧਰ ਦੇ ਨਹੀਂ ਨਹੀਂ ਬੋਲੋ ਅਸੀਂ ਉਹ ਉਹ ਵੇਲੇ ਮੈਂ ਨਹੀਂ ਦਾਦੀ ਜੀ ਵੀ ਇਹ ਕੰਮ ਤਾਂ ਕਰਨਾ ਨਹੀਂ ਆ ਵੀ ਆਪਾਂ ਨੂੰ ਕੋਈ ਕਹਿੰਦਾ ਵੀ ਇਹ ਤਾਂ ਅਮੀਰ ਸੁਪਕਾਰ ਜੋ ਕਿਉਂ ਹਾਜਮੇ ਆਈ ਗੱਲ ਜੀ ਕਿਉਂ ਫੇਰ ਦਾ ਬਰਾਬਰੀ ਹੋ ਗਈ ਉਹਦੇ ਜੀ ਇਹਨਾਂ ਨੂੰ ਬਹੁਤ ਬਜੇ ਇਹ ਤਾਂ ਹੈਗਾ ਕੁੱਟਦੇ ਕੁੱਟਦੇ ਤੁਸੀਂ ਜਿਵੇਂ ਤੁਹਾਡੇ ਮਮੀ ਕਦੇ ਵੀ ਕੁੱਟ ਦਿੰਦੇ ਆ ਹਾਂਜੀ ਦੋ ਤਿੰਨ ਅਰ ਹੋਇਆ ਇੱਕ ਇੱਕ ਮੁੰਡਾ ਤਾਂ ਕਲਾਸ 'ਚ ਸੀ ਜੀ ਇੱਕ ਟਿਊਸ਼ਨ ਦੇ ਕੋਟਿਆ ਸੀ ਠੀਕ ਹੈ ਕਿਉਂਕਿ ਕਾਤੋਂ ਕੁੱਟਿਆ ਫਿਰ ਉਦਾਂ ਹੀ ਬਸ ਜਿੱਦਾਂ ਸਾਹਮਣੋਂ ਕੁਝ ਬੋਲ ਦੇਵੇ ਤੇ ਫਿਰ ਸੱਟ ਦੇ ਦੇ ਕਾਦੇ ਤਾਂ ਮੁੰਡੇ ਕੁੱਟਿਆ ਕਿਵੇਂ-ਕਿਵੇਂ ਕੁੱਟਿਆ ਇੱਕ ਵਾਰ ਤਾਂ ਟਿਊਸ਼ਨ ਤੇ ਸੀ ਉਹਨੇ ਨਾ ਮੇਰਾ ਬੈਗ ਖੋਲਿਆ ਤੇ ਮੇਰਾ ਬੈਗ ਹੀ ਨਾ ਦੋਵੇ ਮੈਨੂੰ ਖੇਜਾਈ ਮੈਂ ਚੱਪਲ ਲਾਈ ਗੀ ਚੀਜੀ ਚੱਪਲ ਦੀ ਸਿੱਟੀਆਂ ਠੀਕ ਆ ਚੱਪਲਾ ਨਾਲ ਕੁੱਟਿਆ ਹੈ ਹਾਂਜੀ ਚੱਪਲਾ ਨਾਲ ਇਹ ਵੀ ਇੱਕ ਦਲੇਰੀ ਆ ਹਨਾ ਕਿਉਂਕਿ ਜੇ ਅੱਜ ਕੱਲ ਦੀ ਕੁੜੀ ਕੋਕਰੇ ਤੋਂ ਵੀ ਡਰ ਜਾਂਦੀ ਆ ਉਹ ਵੀ ਘਰੇ ਦਸਰਉਂਦੀ ਆ ਮੰਮੀ ਨੂੰ ਵੀ ਮੰਮੀ ਰਸੋਈ ਚ ਕੋਕਰੇ ਚ ਫਿਰਦਾ ਨਹੀਂ ਨਹੀਂ ਇਦਾਂ ਨਹੀਂ ਡਰਦੀ ਜੀ ਆਦਾ ਇਦਾਂ ਨੂੰ ਸੱਤ ਵੀ ਮਿਲ ਪੈ ਗਿਆ ਅੱਛਾ ਸੱਤ ਦੇ ਪੈਸੇ ਲੱਗ ਜੇ ਜਾਣਾ ਇਹਦਾ ਅੱਛਾ ਠੀਕ ਐ ਤਾਂ ਗੱਲ ਕਰ ਵੀਨੇ ਬਾਬਾ ਦੇਖ ਲਿਆ ਉਹਦੀ ਕਦੇ ਪਿੱਛੇ ਅੜ ਗਏ। ਕਿ ਇਹ ਤਾਂ ਬਹੁਤ ਹੁੰਦੇ ਆ। ਹੂੰ ਕਿਉਂ ਕਿਉਂਕਿ ਕਹਿੰਦੇ ਆ ਨਾ ਵੀ ਕਿਸਾਨੀ ਇੱਕ ਖੇਤੀਬਾੜੀ ਇਹੋ ਜੀ ਚੀਜ਼ ਆ ਸੱਪ ਦੀਆਂ ਸਿਰੀਆਂ ਤੋਂ ਨੋਟ ਚੱਕਣੇ ਪੈਂਦੇ ਆ। ਹਾਂ ਜੀ ਮਾਪੋਈ ਜਿੱਦੋਂ ਮਾ ਮੋਟਰਾਂ ਚੱਲਦੀਆਂ ਸੀ ਜੀ ਤੇ ਥੱਲੇ ਜਾ ਕੇ ਪੱਖੇ ਜੋ ਹਵਾ ਘੜਾਉਂਦੇ ਸੀ ਜੀ ਤੇ 20 ਫੁੱਟ ਪਾਰ ਹੁੰਦਾ ਜੀ ਉੱਤੋਂ ਆਏ ਲੱਗਦਾ ਵੀ ਪਾਰ ਮਿਲ ਜੂ ਤੇ ਥੱਲੇ ਜਾ ਕੇ ਹਵਾ ਘੜਾ ਕੇ ਤੇ ਫੇਰ ਸੁੱਤਾ ਮਰਾਉਣਾ ਜੀ ਫੇਰ ਪਾਣੀ ਚੱਕਦੇ ਆ ਜੀ ਇਹ ਕਿਸਾਨਾਂ ਦਾ ਜੀ ਬਹੁਤ ਕੁੱਸ ਹੁੰਦਾ ਇਹ ਮੌਤ ਹੀ ਆ ਨੇ ਜੀ ਪਰ ਮਾਲਕੀ ਰੱਖਦੇ ਜੀ ਅਸਲ ਕਿ ਆਪ ਕਹਿੰਦੇ ਵੀ ਆ ਸੱਪ ਦੀਆਂ ਸਰੀਆਂ ਤੋਂ ਨੋਟ ਚੱਕੜੇ ਪਈਆਂ ਇਹ ਜ਼ਿੰਮੇਦਾਰ ਜਿਹੜੀ ਖੇਤਾਂ ਨੇ ਆ ਉੱਥੋਂ ਪੱਕੀ ਪੇਰਾ ਲਾਂਗੇ ਆ ਅੱਗੇ ਹੁਣ ਤੱਕ ਕੰਮ ਗਏ ਜੀ ਇੱਕ ਮਹੀਨਾ ਹਾੜੀ ਵੜਣੀ ਛੋਲੇ ਦੇ ਕਣਕੋ ਦੇ ਵਿੱਚ ਉਹਦੇ ਵਿੱਚ ਪੋਲੀ ਹੋਣੀ ਉਹਦੇ ਵਿੱਚ ਪੋਲੀ ਹੋਣੀ ਪੋਲੀ ਐ ਕਰਕੇ ਕਹਿੰਦੇ ਰੁੱਕ ਫੇਰ ਪਿੱਛੇ ਵੜਨਾ ਤੇ ਇੱਥੇ ਕੰਡੇ ਵੱਜ ਜਾਣੇ ਹੱਥ ਭਰ ਜਾਂਦੇ ਉਹ ਕਰ ਇੱਕ ਕਰਸਾਨੀ ਹੋਇਆ ਹੁਣ ਹੁਣ ਤੱਕ ਕਿਸਾਨੀ ਥੋੜੀ ਜਿਹੀ ਸੌਖੀ ਹੋ ਗਈ ਹੈ ਨਾ ਮਸ਼ੀਨਾਂ ਵਗੈਰਾ ਆ ਗਈਆਂ ਬਹੁਤ ਸੌਖੀ ਹੋ ਗਈ ਪਰ ਹੁਣ ਲੋਕ ਆ ਕੇ ਕਿਸਾਨੀ ਸੌਖੀ ਲੋਕ ਆ ਤੇ ਮੂਹ ਪਿਆਰ ਕੱਟ ਗਏ ਫੇਰ ਜੇ ਕਾਨ ਕਰ ਤੁਸੀਂ ਵਾਢੀ ਮਹੀਨੇ ਮਗਰੋਂ ਤੇ ਮੈਂ ਤੇਰੇ ਨਾਲ ਵੜਾ ਕੇ ਆਉਣੀ ਤੈਨੂੰ ਬਰਾਬਰ ਕਰਨਾ ਮੁੜ ਕੇ ਆ ਕੇ ਪਿੰਡਾਂ ਦੇ ਵਿੱਚ ਆ ਜਿਹੜੇ ਪੈੜਾ ਪੈਡ ਹੁੰਦੇ ਇਹਨਾਂ ਨੂੰ ਕੱਟਣਾ ਇਹਦੇ ਜੇ ਮੁੜ ਕੇ ਸਰੋਂ ਵੜਣੀ ਸਰੋਂ ਲਿਆ ਕੇ ਲਾਉਣੀ ਉਹ ਕੱਢ ਕੇ ਮੁੜ ਕੇ ਲਿਆਉਣਾ ਲਾਂਗਾ ਗਟਿਆਂ ਦੇ ਲੱਦ ਕੇ ਜੀ ਇਹ ਜੇ ਤੁਹਾਨੂੰ ਗੱਲ ਦੱਸ ਗਿਆ ਨਾ ਪੈੜੀਆਂ ਪੌਣੇ ਪਾਪਲ ਦਾ ਤੁਹਾਨੂੰ ਪਤਾ ਨਹੀਂ ਹੋਣਾ ਜੀ ਬਾਰਡ ਜਵਾਰ ਨੇ ਫੜੇ ਪੌਣੇ ਹਰੇ ਪਾਕੇ ਉਥਲੇ ਪਾਸੇ ਬੋਤਾ ਜੋੜਨਾ ਐਸ ਪਾਸੇ ਓਕੇ ਤੇ ਉਧਰ ਬਾਲਟ ਜੋੜਨਾ ਠੀਕ ਹੈ ਤੇ ਉਹਨੂੰ ਮਗਰੋਂ ਹੱਕਣਾ ਜੇ ਬਾਰਡ ਨੇ ਗੋਆ ਕੀਤਾ ਹਾਂਜੀ ਉਹ ਹੱਥ ਥੇ ਸੇ ਚਾ ਕੇ ਸੇ ਮਣੋਂ ਰੇ ਸੀ ਹਾਂਜੀ ਕਿ ਉਹਨੂੰ ਬਾੜ ਸੱਟਣਾ ਰੂੜੀ ਤੇ ਓਕੇ ਉਹ ਰੂੜੀ ਦੇ ਛੱਟ ਕੇ ਮੁਰਗੇਉ ਪੈਰੀ ਨੂੰ ਗਾ ਲੈਣਾ ਠੀਕ ਹੈ ਕਿ ਉਹਨੇ ਇਠਾਂ ਲਾਂਗਾ ਲੰਮਾ ਪਿਆ ਹੁੰਦਾ ਹੀ ਉਹ ਵੀ ਇਕੱਲੀ ਇੱਕ ਸਾਦੀ ਪਹਿਲਾਂ ਇਦਾਂ ਦੀ ਸੀ ਇੱਕ ਕਿਸਾਨੀ ਸੀ ਮੁਰਗੇ ਜਦੋਂ ਉਹ ਪੈਰੀ ਪਾਲੇ ਤੇ ਵੀ ਹੁਣ ਗਾ ਲਈ ਤੇ ਬਲਦਾਂ ਨੂੰ ਬਾਹਰ ਕੱਢਣਾ ਤੇ ਮੁਰਗੇ ਨੂੰ ਪੱਟ ਕੇ ਨਾ ਤੇ ਮਾਰੇ ਉੱਤੇ ਲਿਆਉਣਾ ਆਂਗਾ ਨਾ ਪੈਰਾ ਟਕੇ ਹੁਣ ਇਹ ਜਿਹੜਾ ਘਰ ਦਾ ਸੀ ਨਾ ਆ ਜਿਹੜੇ ਪਜਾਮੇ ਇੱਥੋਂ ਬੰਨ ਲਏ ਸੀ ਵੀ ਘਰ ਦਾ ਕਾਹਨ ਹੈ ਜਿਹੜੇ ਤੇ ਹੁਣ ਤਾਂ ਆਪਾਂ ਕਹਿੰਨੇ ਵੀ ਧੂੜ ਪੈ ਗਈ ਮਾਰੇ ਮੋਠੀ ਇਹ ਇਹ ਬਹੁਤ ਹੈ ਪੁਰਾਣੀ ਆ ਇਹ ਉਹ ਜੀ ਇਹ ਸਾਨੂੰ ਪਤਾ ਹੋਰ ਨਹੀਂ ਮੁੰਡਿਆਂ ਨੂੰ ਕਾਹਨੂੰ ਪਤਾ ਇਸ ਗੱਲ ਦਾ ਹਾਂਜੀ ਇਹ ਇੱਕ ਗੱਲ ਹੋਰ ਬਾਬੂ ਜੀ ਵੀ ਜਿਵੇਂ ਆਪਾਂ ਗੱਲ ਕਰੀਏ ਜਿਵੇਂ ਹੁਣ ਭੈਣ ਹੋਰਾਂ ਨੇ ਦੱਸਿਆ ਉਦੋਂ ਵੀ ਭੈਣ ਹੋਰਾਂ ਨੇ ਦੱਸਿਆ ਵੀ ਇਹ ਕਦੇ ਵੀ ਸਾਡੇ ਮੁੰਡੇ ਦੋਸਤ ਨੇ ਮੈਂ ਮੇਰੀ ਕੋਈ ਸਹੇਲੀ ਨਹੀਂ ਤੁਹਾਨੂੰ ਨਹੀਂ ਔਕਵਰਡ ਲੱਗਦਾ ਕਿਉਂਕਿ ਪੁਰਾਣੇ ਬਿਵਰਗਾ ਦੀ ਸੋਚ ਕਿਤੇ ਹੋਰ ਜੇ ਤਾਂ ਆਪ ਦਾ ਮਾੜਾ ਹੋਵੇ ਜੀ ਫਿਰ ਅਗਲਾ ਮਾੜਾ ਬੰਦਾ ਉਹ ਬੜੀ ਨੂੰ ਆਪ ਦਾ ਚੰਗਾ ਤੇ ਕਿਤੇ ਮਾਰਦੀ ਟੁੱਟਿਆ ਪਰ ਇਹ ਤਾਂ ਹੈ ਹੈ ਉਹ ਤਾਂ ਕੋਈ ਗੱਲ ਨਹੀਂ ਰੱਬ ਦੀ ਆ ਸੁਪਿਆਈ ਇਹ ਅਸੀਂ ਸੁੱਚਿਆਂ ਦੇ ਅਗਲਾ ਵੀ ਸੁੱਚਾ ਤੇ ਕਿ ਅਸੀਂ ਕੋਈ ਕਾਣਾ ਉਹਨੂੰ ਕਿਸੇ ਗੱਲ 'ਚ ਅਸੀਂ ਉਹਨੂੰ ਗੱਲ ਕਹਿਣੀ ਹੈ ਝੂਠੇ ਦਾ ਵੀ ਆਪ ਹੁੰਨੇ ਆ ਜੀ ਉਹ ਮੁੜ ਕੇ ਗੱਲ ਫੇਰ ਹਾਢੀ ਆ ਆਪ ਦਾ ਮਾਰਾ ਨਹੀਂ ਮੂਹਰੇ ਰੱਖਣਾ ਪਹਿਲਾਂ ਆਪ ਦਾ ਮਾਰਾ ਮੂਹਰੇ ਰੱਖ ਕੇ ਫੇਰ ਨਹੀਂ ਬੰਦਾ ਲਈ ਜੀ ਇੱਕ ਗੱਲ ਹੋਰ ਭੈਣ ਜਿਵੇਂ ਤੁਸੀਂ ਖੇਤੀ ਦੇ ਕੰਮ ਕਰਦੇ ਹੋ ਕੀ ਕੀ ਖੇਤੀ ਦੇ ਕੰਮ ਕਰ ਲਏ ਨੇ ਤੇ ਕੀ ਕੀ ਨਹੀਂ ਹੁੰਦਾ ਹਲੇ ਤੱਕ ਕਿਉਂਕਿ ਕੋਸ਼ਕ ਜਿਹੜੇ ਖੇਤੀ ਦੇ ਕੰਮ ਐ ਉਹ ਬਹੁਤ ਔਖੇ ਆ ਜਿਵੇਂ ਰੇਹਾ ਸਪਰੇ ਹਾ ਕਰਨੀਆਂ ਜਾਂ ਹੋਰ ਕੋਈ ਕੰਮ ਨਹੀਂ ਰੇ ਸਪਰੇ ਵੀ ਕਰ ਲੈਣੀ ਆ ਜੀ ਪਾਣੀ ਵੀ ਲਾ ਲੈਣੀ ਆ ਕਣਕ ਨੂੰ ਵੀ ਆਲੂਆਂ ਨੂੰ ਵੀ ਜੀ ਅੱਗੇ ਬਾਪੂ ਜੀ ਦੱਸਿਆ ਦੇ ਸੀ ਕਹਿੰਦੇ ਵੀ ਇੱਕ ਦਿਨ ਆਲੂਆਂ ਨੂੰ ਪਾਣੀ ਇਹਨਾਂ ਨੇ ਵੱਧ ਲਾਤਾ ਹਾਂਜੀ ਉਹ ਵੱਧ ਲਾਤਾ ਸੀ ਮੈਨੂੰ ਇਦਾਂ ਸੀ ਜਮਾਂ ਉੱਪਰ ਉਹ ਪਪਾ ਕਹਿੰਦੇ ਸੀ ਨਾ ਜਮਾਂ ਉੱਪਰ ਤੱਕ ਭਰਨੀ ਆ ਜਾਦਾ ਪਾਣੀ ਲਾਉਣਾ ਉਦੋਂ ਫਿਰ ਮੈਂ ਨੈਕਸਟ ਟਾਈਮ ਜਿਆਦਾ ਭਰਤੀਆਂ ਉਦੋਂ ਘੱਟ ਲਾਉਣਾ ਸੀਗਾ। ਠੀਕ ਹੈ। ਤੇ ਮੈਂ ਫਿਰ ਬਾਪੂ ਜੀ ਤੁਹਾਨੂੰ ਗੁੱਸਾ ਨਹੀਂ ਆਇਆ ਵੀ ਫਸਲ ਖਰਾਬ ਕਰ ਦਿੱਤੀ। ਨਹੀਂ ਗੁੱਸਾ ਫਿਰ ਅਸੀਂ ਓਂ ਕਰ ਲੈਣਾ ਉਹ ਦੂਜੀ ਖਾਲੀ ਕੱਢਦਾ। ਠੀਕ। ਉਹ ਨਾ ਉਹ ਨਾ ਬਰਾਬਰ ਕਰ ਲਿਆ। ਅੱਛਾ ਹੱਲ ਕੱਢ ਲਿਆ। ਉਹ ਹੱਲ ਕੱਢ ਲਿਆ ਵੀ ਕੰਮ ਆਇਆ। ਫਿਰ ਉਹ ਜਿਹੜੀ ਉਸਲੀ ਖਾਲੀ ਥੋੜੀ ਜੀ ਘੱਟ ਸੀ ਅਸੀਂ ਉਹਦੇ ਚ ਪਾਤਾ। ਇਹ ਕਿਸਾਨੀ ਦਾ ਇਹੀ ਕੰਮ। ਇਹ ਜਿਵੇਂ ਤੁਸੀਂ ਪੜਾਈ ਕਰਦੇ ਆ ਇਹ ਪੜਾਈ ਇਹ ਹੈ। ਅੱਛਾ। ਇਹ ਹੁਣ ਜਿਵੇਂ ਜਿਵੇਂ ਚੱਲੂ ਇਹ ਕੁੜੀ ਉਵੇਂ-ਉਵੇਂ ਨੇ ਮਗਰ ਵੱਧ ਗਿਆ ਜੀ ਸੁਪਨਾ ਕੀ ਆ ਭਣੇ ਤੁਹਾਡਾ ਸੁਪਨਾ ਵੀ ਕੀ ਕੀ ਕਰਦਾ ਕਿਉਂਕਿ ਨੌਜਵਾਨਾਂ ਦੀ ਸੋਚ ਹੈ ਕਿਸੇ ਨੇ ਆਈਪੀਐਸ ਆਫੀਸਰ ਲੱਗਣਾ ਕਿਸੇ ਨੇ ਪੋਲੀਟੀਸ਼ੀਅਨ ਬਣਨਾ ਕੀ ਕਰਦਾ ਤੁਸੀਂ ਕੀ ਸੁਪਨਾ ਦੇਖੋ ਜੀ ਸਭ ਦੇ ਸੁਪਨੇ ਤਾਂ ਬਹੁਤ ਸਾਰੇ ਹੁੰਦੇ ਆ ਪਰ ਮੇਰਾ ਸੁਪਨਾ ਆਈ ਆ ਕਿ ਮੈਂ ਵੱਧ ਤੋਂ ਵੱਧ ਖੇਤੀਬਾੜੀ ਕਰਾਂ ਤੇ ਪਹਿਲੀ ਜਾਦੋ ਤੋਂ ਜ਼ਿਆਦਾ ਵਧਾਵਾਂ ਓਕੇ ਤੇ ਕਿ ਸਾਰੇ ਪਿੰਡ ਵਿੱਚ ਮੇਰੀ ਸਭ ਤੋਂ ਜ਼ਿਆਦਾ ਪਹਿਲੀ ਹੋਵੇ ਤੇ ਮੇਰਾ ਟਰੈਕਟਰ ਹੀ ਘੁੰਮੇ ਠੀਕ ਹੈ ਤੁਹਾਡਾ ਹੀ ਟਰੈਕਟਰ ਘੇੜੇ ਲਾਵੇ ਹਾਂਜੀ ਹਾਂਜੀ ਸਾਰੇ ਪਿੰਡ ਚ ਤੇ ਮੈਨੂੰ ਦੇਖ ਕੇ ਹੋਰ ਵੀ ਕੁੜੀਆਂ ਮੋਟੀਵੇਟ ਹੋਣ ਕਿ ਅਸੀਂ ਵੀ ਆਪਦੇ ਘਰ ਦੇ ਆਣਾ ਕੰਮ ਕਰਵਾਈਏ ਆਪਾਂ ਹੀ ਸ਼ੌਂਕ ਆਉਣਾ ਫਿਰ ਸ਼ੌਂਕ ਹੋ ਜਾਂਦਾ ਮਾਪਾ ਜੀ ਕੰਮ ਕਰਦਾ ਨਾ ਬੱਚੇ ਨੂੰ ਮਗਰ ਸ਼ੌਂਕ ਆ ਹਾਂਜੀ ਨਹੀਂ ਰੋਟੀ ਲੈ ਕੇ ਨਾ ਜਾਊ ਤੇ ਮਾਪਾ ਕਹੀ ਕਿ ਬਾਹਰ ਕੰਮ ਕਰ ਲਓ ਬਾਪੂ ਕਹਿਰੀ ਰੋਟੀ ਲੇਟ ਵੀ ਹੋ ਜਾਂਦੀ ਐ ਕਹਿਰੀ ਆਉਂਦੀ ਵੀ ਨਹੀਂ ਕਈਆਂ ਦੀ ਅਕਸਰ ਦੇਖਣਾ ਘਰ ਵੀ ਦੇਖਣਾ ਬੁੜੀਆਂ ਨੂੰ ਕੰਮ ਹੋਰ ਆ ਇਹੇ ਹੋਰ ਕੰਮ ਤੇ ਲੱਗ ਗਈ ਕੋਈ ਮਹਿ ਸਾਹਮਣ ਲੱਗ ਗਈ ਕੋਈ ਹੁੰਦਾ ਉਹ ਫਿਰ ਮੋਢੋਂ ਮੱਲੀ ਹੋ ਜਾਂਦਾ ਬਾਪੂ ਗੁੱਸਾ ਕਿੰਨਾ ਕਰਉਣਾ ਜਦੋਂ ਕਿਤੇ ਰੋਟੀ ਲੇਟ ਹੋ ਜਾਂਦੀ ਜਾਂ ਚਾਹ ਨਹੀਂ ਸਮੇਂ ਤੇ ਗੁੱਸਾ ਵੀ ਆ ਗੋ ਵੀ ਨਾ ਕਿਤੇ ਵਧਣੀਆਂ ਬਾਬੂ ਇਹ ਇਹ ਗੱਲ ਕਿੱਧਰ ਕਰਕੇ ਤੂੰ ਨਹੀਂ ਮੇਰਾ ਇਹ ਮੁਠੀ ਵੀਰੀ ਖਾਣੀ ਆ ਇਹ ਛੋਟੇ ਨਾਲ ਵੀ ਹੋਣੀ ਹੈ ਕਣੀ ਹੈਗੀ ਆ ਇਦਾਂ ਦੀ ਗੱਲ ਕਿ ਵੈਸੇ ਹੀ ਹੱਸਦੇ ਆ ਨਹੀਂ ਵੈਸੇ ਹੀ ਹੱਸਦੇ ਆ ਬਾਬੂ ਇਹ ਨਾ ਇਹ ਤਾਂ ਚਾਹਦਾ ਮੇਰੀ ਨੂੰਹ ਆ ਨਾ ਮੈਂ ਆਪਦੇ ਤੱਬਰ ਵੀ ਗਾਂ ਗੱਲ ਕਰਦਾ ਜੇ ਨਾ ਤੁਸੀਂ ਆਪਣੀਆਂ ਤੁਸੀਂ ਸੋਚ ਕੇ ਗੱਲ ਕਰਨੀ ਪੈਣੀ ਹੈ ਜੀ ਬੰਦੇ ਪਿਆਰ ਤੇ ਪੈਸਾ ਦੇ ਪਰਿਵਾਰ ਤੇ ਮੋਹ ਪਿਆਰ ਬਹੁਤ ਆ ਜੀ ਇਹ ਜੀ ਨਹੀਂ ਕੋਈ ਗੱਲ ਹੈ ਕਰਨੀ ਚਾਹ ਤੇ ਦੀ ਨਾਲ ਹਾਂ ਕਰੂੰਗੀ ਬਾਈ ਚਲੀ ਜਾਂਦਾ ਬਾਪੂ ਜੀ ਆਪਣਾ ਇਹ ਗੱਲ ਜਿਵੇਂ ਤੁਸੀਂ ਕਹੀ ਹੈ ਵੀ ਨੱਕ ਤੇ ਪੈਣੀ ਭੈਣੇ ਹੈਗੀ ਐ ਇਦਾਂ ਦੀ ਕੋਈ ਗੱਲ ਨਹੀਂ ਜਿ ਇਹੋ ਜੀ ਨਹੀਂ ਉਹ ਤਾਂ ਪਾਪਾ ਹੀ ਨੇ ਵੈਸੀ ਤੁਹਾਨੂੰ ਮਜ਼ਾਕ ਮਜ਼ਾਕ ਤੇ ਕਹਿਤਾ ਜੀ ਪਰ ਸਾਡੇ ਪਰਵਾਹ ਦਾ ਬਹੁਤ ਮੋ ਪਿਆਰਾ ਮੇਰੇ ਵਿਆਹ ਨੂੰ ਅੱਜ 24 ਸਾਲ ਹੋ ਗਏ ਆ ਤੇ ਮੈਂ ਆਪਦਾ ਸਹੁਰੇ ਨੂੰ ਪਿਓ ਬਣਾ ਕਈ ਸਾਂਭਦੀ ਆ ਤੇ ਇਹ ਵੀ ਮੈਨੂੰ ਆਪ ਦੇ ਧੀਆਂ ਵਾਂਗੂ ਸਾਂਭਦੇ ਆ ਮੇਰੇ ਹਸਬੰਡ ਦੋ ਭਰਾ ਐ ਤੇ ਇੱਕ ਮੇਰੀ ਦਰਾਣੀ ਆ ਅਸੀਂ ਦੋਨੇ ਦਰਾਣੀ ਜਿਠਾਣੀ ਉਹ ਮੇਰੇ ਬੱਚਿਆਂ ਵਾਂਗੂ ਲੱਗਦੀ ਮੈਨੂੰ ਆਪਦੀਆਂ ਕੁੜੀਆਂ ਵਾਂਗੂ ਜੀ ਏਦਾਂ ਹੀ ਲੱਗਦਾ ਹੁਣ ਜਿਵੇਂ ਸੱਕੀਆਂ ਪਹਿਣਾ ਵੇੜੇ ਜਿ ਤੁਰੀਆਂ ਫਿਰਦੀਆਂ ਨਹੀਂ ਸੱਕੀਆਂ ਵੀ ਨਹੀਂ ਮੈਨੂੰ ਆਪਦੀ ਕੁੜੀਆਂ ਵਾਂਗੂ ਲੱਗਦੀ ਸੱਕੀਆਂ ਪਹਿਣਾ ਦਾ ਵੀ ਪਿਆਰ ਹਜੇ ਘੱਟ ਹੁੰਦਾ ਪਰ ਮੈਨੂੰ ਉਹ ਆਪਦੀ ਛੋਟੀ ਕੁੜੀ ਐ ਬਸ ਮੈਨੂੰ ਇਹ ਲੱਗਦਾ ਵੀ ਮੇਰੇ ਚਾਰ ਕੁੜੀਆਂ ਹੀ ਆ ਕਿਉਂਕਿ ਉਹਦੇ ਵਿਆਹ ਹੋਇਆ ਇਹਨਾਂ ਥੋੜਾ ਟਾਈਮ ਹੀ ਹੋਇਆ ਚਾਰ ਕੁ ਸਾਲ ਤਾਂ ਉਹ ਵੀ ਮੈਨੂੰ ਦੀਦੀ ਦੀਦੀ ਕਰਕੇ ਮੇਰੇ ਮਗਰ ਮਗਰ ਫਿਰਦੀ ਰਹਿੰਦੀ ਉਹਨਾਂ ਨੂੰ ਐ ਨਹੀਂ ਹੈਗਾ ਵੀ ਜਿਵੇਂ ਪਾਸੇ ਹੋ ਜਾਂ ਵੀ ਹਾਈ ਦੀਦੀ ਹੈ ਨਹੀਂ ਜੀ ਉਹ ਵੈਸੇ ਹੁ ਤੇ ਉਹਨਾਂ ਦੀ سپورਟ ਜ਼ਿਆਦਾ ਸਨ ਜੀ ਪਿਆਰ ਬਣਿਆ ਪਰਿਵਾਰ ਦਾ ਕੇਲੀ ਵੀ ਉਹਨਾਂ ਦੇ ਸਾਰਾ ਕੁਝ ਦੇਣ ਦੋਈਆ ਜੀ ਜੀ ਇੱਕ ਉਹਨਾਂ ਦੇ ਬੇਟਾ ਛੋਟਾ 4 ਜੀ ਇਹ ਬੱਚੇ ਹੋ ਗਏ ਬਸ ਉਹ ਵੀ ਕਹਿੰਦੀ ਆ ਕਿ ਹੁਣ ਮੇਰਾ ਤਿੰਨ ਕੁੜੀਆਂ ਤੇ ਇੱਕ ਮੁੰਡਾ ਹੈ ਮੇਦਰਾਨੀ ਕਹਿ ਦਿੰਦੀ ਆ ਤੇ ਮੈਨੂੰ ਇਹ ਲੱਗਦਾ ਵੀ ਮੇਰੇ ਤਿੰਨ ਕੁੜੀਆਂ ਤੇ ਇੱਕ ਉਹ ਮੁੰਡਾ ਬਸ ਮੁੰਡਿਆਂ ਵਾਲਾ ਪਿਆਰ ਵੀ ਮਿਲ ਗਿਆ ਤੇ ਕੁੜੀਆਂ ਵਾਲਾ ਵੀ ਮਿਲ ਗਿਆ ਜੀ ਇਹ ਹੈ ਨਹੀਂ ਇੱਕ ਗੱਲ ਹੋਰ ਜਾਂਦੇ ਜਾਂਦੇ ਕਰਾਂਗੇ ਲੋਕਾਂ ਦੇ ਤਾਨੇ ਮਿਹਨੇ ਉਹਨਾਂ ਨੂੰ ਕੀ ਕਹੂੰਗੇ ਜਿਹੜੇ ਲੋਕ ਕਿਸੇ ਟਾਈਮ ਤੇ ਤਾਨੇ ਮਾਰਦੇ ਹੁੰਦੇ ਸੀ ਕੋਈ ਕਹਿੰਨੀ ਆ ਵੀ ਬਸ ਹੁਣ ਮੇਰੀਆਂ ਕੁੜੀਆਂ ਵੱਡੀਆਂ ਹੋ ਗਈਆਂ ਤੇ ਘਰ ਦਾ ਕੰਮ ਕਰਦੀਆਂ ਆਪਦੇ ਦਾਦੇ ਦੇ ਨਾਲ ਬਰਾਬਰ ਖੜਦੀਆਂ ਮੇਰੇ ਹਸਬੰਦ ਗੱਡੀ ਲੈ ਕੇ ਟੈਕਸੀ ਦਾ ਕੰਮ ਕਰਦੇ ਦਿੱਲੀ ਉੱਠ ਜਾਂਦੇ ਆ ਇਹਨਾਂ ਨੂੰ ਕੋਈ ਟੈਨਸ਼ਨ ਨਹੀਂ ਰਹਿੰਦੀ ਜਿਹੜੀ ਸਪਰੇਅ ਲੈਣੀ ਆ ਸਪਰੇਅ ਲਿਆ ਕੇ ਕਰੇ ਦੇ ਜਾਂਦੇ ਆ ਤੇ ਦਾਦਾ ਪੋਤੀ ਫਿਰ ਸਪਰੇਅ ਕਰ ਲੈਂਦੇ ਆ ਜੇ ਜ਼ਰੂਰਤ ਪਵੇ ਤਾਂ ਨਾਲ ਦਿਹਾੜੀਆਂ ਵੀ ਲਾ ਲੈਂਦੇ ਆ ਜੀ ਤੇ ਨਹੀਂ ਤਾਂ ਇਹ ਦਾਦਾ ਪੋਤੀ ਸਪਰੇਅ ਕਰ ਲੈਂਗੇ ਜੀ ਪੈਣੇ ਦਿਹਾੜੀਏ ਤੇ ਰੋ ਰੂਪ ਤਾਂ ਨਹੀਂ ਮਾਰਦੇ ਤੁਸੀਂ ਕਦੇ ਕਹਿੰਦੇ ਕੰਮ ਘੱਟ ਕੀਤਾ ਨਹੀਂ ਨਹੀਂ ਦਿਹਾੜੀਏ ਤੇ ਚਲ ਜਾਓ ਇਹ ਨਹੀਂ ਮੈਨੂੰ ਇਦਾਂ ਹੁੰਦਾ ਕਿ ਦਿਹਾੜੀਏ ਦੇ ਨਾਲ ਮੈਂ ਖੁਦ ਉਹਨਾਂ ਕੰਮ ਕਰਾਂ ਵੀ ਉਹ ਵੀ ਮਿਹਨਤ ਕਰਦਾ ਵੀ ਚਲ ਉਹਨਾਂ ਨੂੰ ਘੱਟ ਕੰਮ ਕਰਨ ਦੀ ਲੋੜ ਪਵੇ ਉਹਨਾਂ ਨਾਲ ਮੈਂ ਕਰਾਂ ਤੇ ਕੰਮ ਘੱਟ ਹੋ ਜਵੇ ਤੇ ਜਲਦੀ ਹੋ ਜਾਈ ਜੀ ਬਸ ਜਾਂਦਾ ਜਾਂਦਾ ਇੱਕ ਸਵਾਲ ਪੁੱਛੂੰਗਾ ਤੁਹਾਡੇ ਨਾਲ ਸਭ ਤੋਂ ਜ਼ਿਆਦਾ ਕੌਣ ਲੜਦਾ ਪਰਿਵਾਰ ਦੇ ਵਿੱਚ ਜੇ ਤੁਸੀਂ ਕਿਹਦੇ ਨਾਲ ਜ਼ਿਆਦਾ ਲੜਦੇ ਨੇ ਪਾਪਾ ਨਾਲ ਹੀ ਲੜਦੀ ਆਂ ਠੀਕ ਹੈ ਜੋ ਪਾਪਾ ਨਾਲ ਕਿਹੜੀ ਗੱਲੋਂ ਲੜਾਈ ਹੋ ਜਾਂਦੀ ਉਦਾਂ ਹੀ ਵਸ ਉਹ ਕਹਿੰਦੀ ਦਿਹੜੀਆਂ ਲੈ ਆ ਕੇ ਦੇ ਜਾਂਦੇ ਦੇ ਡੈਡੀ ਹਾਂਜੀ ਦਿਹਾੜੀਆਂ ਦੇ ਦਿੰਦੇ ਆ ਇਹ ਕਹਿੰਦੀ ਮੈਂ ਨਹੀਂ ਲੈਣਾ ਕਿ ਮੈਂ ਤੇ ਪਾਪਾ ਹੀ ਕੰਮ ਕਰਾਂਗੀ ਅੱਛਾ ਵੀ ਦਿਹਾੜੀਆਂ ਨਹੀਂ ਰੱਖਣਾ ਤੇ ਇਹਨਾਂ ਦੇ ਡੈਡੀ ਨੂੰ ਹੁੰਦਾ ਤਾਂ ਕਿ ਦਿਹਾੜੀਆਂ ਪਾਇਆ ਹੋਵੇ ਥੋੜਾ ਜਿਹਾ ਪਾਪਾ ਜੀ ਬਜ਼ੁਰਗ ਆ ਵੀ ਸੌਖਾ ਹੋ ਜਾਂਦਾ ਜਿਵੇਂ ਮੇਰੇ ਚਾਚਾ ਜੀ ਵੀ ਜ਼ਿਆਦਾ ਮੋਟੀਵੇਟ ਕਰਦੇ ਆ ਖੇਤੀ ਨੂੰ ਉਹ ਵੀ ਕਹਿ ਦਿੰਦੇ ਆ ਕਿ ਦਿਹਾੜੀਏ ਦੀ ਕਿ ਲੋੜ ਆ ਤੂੰ ਤੇ ਦਾਦਾ ਦਾ ਕਰ ਲੈਨੇ ਆ ਕੰਮ ਡੈਡੀ ਨੂੰ ਇਦਾਂ ਹੁੰਦਾ ਕਿ ਪਾਪੇ ਨੂੰ ਕੰਮ ਘੱਟ ਕਰਨਾ ਪਵੇ ਵੀ ਹੁਣ ਠੰਡ ਆ ਜਾਂ ਕਿਵੇਂ ਵੀ ਆ ਤਾਂ ਕਰਕੇ ਬਸ ਆਈ ਕਲਪੀਛੇ ਲੜਾਈ ਹੁੰਦੀ ਦਾ ਜੀ ਪੜੇ ਗੱਲਾਂ ਬਾਤਾਂ ਬਹੁਤ ਕਰਦੀਆਂ ਸੀ ਪਰ ਮਾਫੀ ਚਾਹਵਾਂਗੇ ਤਾਂ ਦੋਸਤੋ ਅਗਲੀ ਗੱਲਬਾਤ ਦੇ ਵਿੱਚ ਜਰੂਰ ਮਿਲਾਂਗੇ ਉਮੀਦ ਕਰਦਾ ਠੀਕ ਠਾਕ ਰਹੋਗੇ ਜੁੜੇ ਰਹੋ ਸਫਰ ਟੈਲੀਵਿਜ਼ਨ ਦੇ ਨਾਲ ਸਤਿ ਸ਼੍ਰੀ ਅਕਾਲ